ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ-ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਹੈ ਤਾਂ ਉਦੋਂ ਅਸੰਭਵ ਕੰਮ ਵੀ ਸੰਭਵ ਹੋ ਜਾਂਦੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਭੰਡਾਰੇ ਭਰੇ ਹੋਏ ਹਨ ਤੇ ਖੁੱਲ੍ਹੇ ਦਰਵਾਜ਼ੇ ਹਨ। ਬਸ ਸੱਚੇ ਮਨੋਂ ਆਪਾਂ ਮੰਗਤੇ ਬਣ ਕੇ ਉਸ ਦੇ ਦਰ ਤੇ ਝੁਕ ਜਾਈਏ ਤੇ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਲਿਆਈਏ। ਸਾਧ ਸੰਗਤ ਜੀ, ਜੇ ਕੋਈ ਅਮੀਰ ਆਦਮੀ ਹੁੰਦਾ ਹੈ, ਜਿਹਦਾ ਕਾਰੋਬਾਰ ਸੈੱਟ ਹੁੰਦਾ ਹੈ, ਜੇਕਰ ਉਹਦੇ ਘਰ ਕੋਈ ਮਾੜਾ ਰਿਸ਼ਤੇਦਾਰ ਜਾਂ ਮਾੜਾ ਬੰਦਾ ਉਂਝ ਵੀ ਚਲਾ ਜਾਵੇ ਤਾਂ ਉਸ ਤੋਂ ਪਿੱਛਾ ਵੱਟ ਲੈਂਦਾ ਹੈ ਕਿ ਖਬਰੇ ਮੇਰੇ ਕੋਲੋਂ ਕੁਝ ਮੰਗਣ ਹੀ ਆਇਆ ਹੋਵੇਗਾ। ਇੱਕ ਉਹ ਪਰਮਾਤਮਾ ਦਾ ਦਰ ਹੈ ਜਿਹਦੇ ਤੇ ਅਮੀਰ ਤੇ ਗਰੀਬ ਸਭ ਨੂੰ ਇੱਕ ਮੰਨਿਆ ਜਾਂਦਾ ਏ। ਉਹ ਕਦੇ ਵੀ ਗਰੀਬ ਨੂੰ ਪਿੱਛਾ ਤੇ ਅਮੀਰ ਨੂੰ ਸਪੈਸ਼ਲ ਨਹੀਂ ਦਰਸਾਉਂਦਾ। ਸਾਧ ਸੰਗਤ ਜੀ, ਉਹਦੇ ਦਰ ਤੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਉਹਦੇ ਕੋਲ ਸਭ ਭੰਡਾਰੇ, ਸਭ ਖਜ਼ਾਨੇ ਹੁੰਦੇ ਹਨ, ਪਰ ਫਿਰ ਵੀ ਉਹ ਹਮੇਸ਼ਾ ਉਸ ਸੱਚੇ ਸਿੱਖ, ਸੱਚੀ ਆਪਣੀ ਨੀਅਤ ਤੇ ਦੇਖਦਾ ਹੈ, ਆਪਣੀ ਨੀਅਤ ਨੂੰ ਵੇਖਦਾ ਹੈ ਕਿ ਆਪਣੀ ਨੀਅਤ ਕਿੰਨੀ ਸੱਚੀ ਤੇ ਕਿੰਨੀ ਸੁੱਚੀ ਏ, ਆਪਾਂ ਕਿੰਨੇ ਪਵਿੱਤਰ ਹਾਂ, ਆਪਾਂ ਕਿੰਨੇ ਤਨੋਂ ਮਨੋਂ ਹੋ ਆਏ ਹਾਂ, ਆਪਣੇ 'ਚ ਕੋਈ ਹੰਕਾਰ ਤਾਂ ਨਹੀਂ। ਪਰ ਵਾਹਿਗੁਰੂ ਜੀ, ਜਿਨ੍ਹਾਂ ਨੂੰ ਜਦੋਂ ਵਾਹਿਗੁਰੂ ਸਭ ਦਾਤਾਂ ਦੇ ਦਿੰਦਾ ਏ ਤਾਂ ਬਦੋ ਬਦੀ ਉਸ ਆਦਮੀ ਵਿੱਚ, ਦੁਨੀਆ ਦੇ ਹਰ ਮਨੁੱਖ ਵਿੱਚ ਥੋੜ੍ਹਾ ਬਹੁਤਾ ਹੰਕਾਰ ਤਾਂ ਜ਼ਰੂਰ ਆ ਜਾਂਦਾ ਏ। ਪਰ ਆਪਾਂ ਇਹ ਨਹੀਂ ਜਾਣਦੇ ਕਿ ਇਹ ਤਾਂ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਜੇ ਉਹ ਆਪਾਂ ਨੂੰ ਦੇ ਸਕਦਾ ਏ ਤੇ ਉਹ ਆਪਾਂ ਨੂੰ ਪਤਾ ਨਹੀਂ ਕਦੋਂ ਵੀ ਆਪਣੇ ਤੋਂ ਖੋਹ ਵੀ ਸਕਦਾ ਏ। ਇਹ ਕੋਈ ਆਪਾਂ ਆਪ ਨਾਲ ਲੈ ਕੇ ਨਹੀਂ ਪੈਦਾ ਹੋਏ, ਇਹ ਉਹਦੀਆਂ ਦਾਤਾਂ ਨੇ। ਉਹਦੇ ਸ਼ੁਕਰਾਨੇ ਕਰੀਏ ਕਿ ਵਾਹਿਗੁਰੂ, ਤੁਸੀਂ ਸਾਡੇ ਤੇ ਇੰਨੀ ਕਿਰਪਾ ਕੀਤੀ ਤੇ ਸਾਨੂੰ ਇੰਨੀਆਂ ਦਾਤਾਂ ਦਿੱਤੀਆਂ ਤੇ ਇੰਨੀਆਂ ਖੁਸ਼ੀਆਂ ਬਖਸ਼ੀਆਂ, ਤੇਰੇ ਬਹੁਤ ਬਹੁਤ ਸ਼ੁਕਰਾਨਾ ਹੈ। ਇਸੇ ਤਰ੍ਹਾਂ ਸਾਡੇ ਤੇ ਆਪਣੀ ਕਿਰਪਾ ਬਣਾਈ ਰੱਖੀਂ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੀਂ ਤੇ ਹੰਕਾਰ ਲੋਭ ਤੋਂ ਦੂਰ ਰੱਖੀਂ। ਕਦੇ ਵੀ ਕਿਸੇ ਗਰੀਬ ਜਾਂ ਆਪ ਤੋਂ ਹੌਲੇ ਨੂੰ ਵੇਖ ਕੇ ਪਾਸਾ ਨਾ ਵੱਟਿਆ ਕਰੋ, ਕਿਉਂਕਿ ਜਦੋਂ ਕੋਈ ਗਰੀਬ ਅਸੀਸ ਦਿੰਦਾ ਹੈ ਤਾਂ ਉਹ ਦਿਲੋਂ ਦਿੰਦਾ ਹੈ। ਜਦੋਂ ਕੋਈ ਅਮੀਰ ਕਿਸੇ ਨੂੰ ਅਸੀਸ ਦਿੰਦਾ ਹੈ ਜਾਂ ਕਿਸੇ ਨੂੰ ਕੁਝ ਵੀ ਕਹਿੰਦਾ ਹੈ ਤਾਂ ਉਹ ਹੰਕਾਰ ਵਿੱਚ ਕਹਿੰਦਾ ਹੈ, ਪਰ ਜਦੋਂ ਕਿ ਗਰੀਬ ਕਿਸੇ ਨੂੰ ਅਸੀਸ ਦੇਗਾ ਜਾਂ ਉਸ ਨੂੰ ਕੋਈ ਵੀ ਗੱਲ ਕਹੇਗਾ ਤਾਂ ਉਹ ਦਿਲ ਤੋਂ ਕਹਿੰਦਾ ਹੈ, ਕਿਉਂਕਿ ਜੋ ਵੀ ਗਰੀਬ ਬੰਦਾ ਜਾਂ ਬੱਚਾ ਜਾਂ ਕੋਈ ਵੀ ਬਜ਼ੁਰਗ, ਉਹ ਦਿਲ ਤੋਂ ਅਰਦਾਸ ਕਰਦੇ ਨੇ ਤੇ ਉਹਨਾਂ ਦੀ ਕੀਤੀ ਹੋਈ ਅਰਦਾਸ ਪਰਮਾਤਮਾ ਦੇ ਚਰਨਾਂ ਵਿੱਚ ਜ਼ਰੂਰ ਪਹੁੰਚਦੀ ਏ ਤੇ ਉਹ ਆਪਣੇ ਬੇੜੇ ਜ਼ਰੂਰ ਪਾਰ ਲਾਉਂਦੀ ਏ। ਸਾਧ ਸੰਗਤ ਜੀ, ਅੱਜ ਜੋ ਅਸੀਂ ਤੁਹਾਨੂੰ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ, ਇਹ ਇੱਕ ਅਮਰੀਕਾ ਦੇ ਸਿਟੀਜ਼ਨ ਭੈਣ ਦੀ ਏ। ਸਾਧ ਸੰਗਤ ਜੀ, ਉਹ ਭੈਣ ਜੀ ਬਹੁਤ ਮਿਹਨਤੀ ਹਨ। ਉਹਨਾਂ ਸਾਨੂੰ ਜਦੋਂ ਸਾਨੂੰ ਮਿਲੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਾਨੂੰ ਮਿਲੇ ਸਨ ਤੇ ਉੱਥੇ ਉਹਨਾਂ ਸਾਨੂੰ ਆਪਣੀ ਹੱਡ ਬੀਤੀ ਸੁਣਾਈ। ਸਾਧ ਸੰਗਤ ਜੀ, ਜੋ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੈਂ ਉੱਥੇ ਬਹੁਤ ਮਿਹਨਤ ਕਰਦੀ ਸੀ, ਮੈਂ ਬੜੀ ਹੀ ਮਿਹਨਤੀ ਸੀ। ਪਹਿਲਾਂ ਤੋਂ ਲੈ ਕੇ ਹੀ ਮੇਰਾ ਬਾਬਾ ਦੀਪ ਸਿੰਘ ਜੀ ਤੇ ਬਹੁਤ ਵਿਸ਼ਵਾਸ ਸੀ। ਸਾਧ ਸੰਗਤ ਜੀ, ਇਹ ਹੁਣ ਆਪਣੇ ਤਾਂ ਇੱਥੇ ਜ਼ਿਆਦਾ ਸੰਗਤ ਨੂੰ ਹੁਣ ਪਤਾ ਲੱਗਾ ਏ ਸੋਸ਼ਲ ਮੀਡੀਆ ਜਾਂ ਨੈਟ ਯੂਟਿਊਬ ਦਾ ਕਰਕੇ, ਚੁਪਹਿਰਾ ਸਾਹਿਬ ਦਾ ਤੇ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਿੰਘਾਂ ਦਾ। ਪਰ ਸਾਧ ਸੰਗਤ ਜੀ, ਕੁਝ ਪਰਿਵਾਰ ਸਨ ਜੋ ਪੁਰਾਣੇ ਸਮੇਂ ਤੋਂ ਬਾਬਾ ਦੀਪ ਸਿੰਘ ਜੀ ਤੇ ਸ਼ਹੀਦ ਸਿੰਘ ਫੌਜਾਂ ਨੂੰ ਮੰਨਦੇ ਸਨ। ਉਹਨਾਂ ਦੇ ਬੱਚੇ ਪੁਰਾਣਿਆਂ ਤੋਂ ਹੀ ਉਹਨਾਂ ਦੀ ਲਿਵ ਲੱਗੀ ਹੋਈ ਸੀ ਸ਼ਹੀਦਾਂ ਸਿੰਘਾਂ ਨਾਲ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪੁਰਾਣੇ ਆਉਂਦੇ ਸਨ ਤੇ ਚੁਪਹਿਰਾ ਸਾਹਿਬ ਵੀ ਕੱਟਦੇ ਸਨ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਮੈਂ ਉੱਥੇ ਚਾਹਿਆ ਕਿ ਸਾਡਾ ਕਾਰੋਬਾਰ ਜ਼ਿਆਦਾ ਵੱਧ ਜਾਵੇ ਤੇ ਮੇਰੇ ਹਸਬੈਂਡ ਵੀ ਟਰਾਲਾ ਚਲਾਉਂਦੇ ਸਨ ਤੇ ਮੈਂ ਇੱਕ ਪ੍ਰਾਈਵੇਟ ਕੰਪਨੀ ਵਿੱਚ ਜੌਬ ਕਰਦੀ ਸੀ। ਉਹ ਕਹਿੰਦੇ ਕਿ ਮੈਂ ਨਾ ਆਪਣੇ ਹਸਬੈਂਡ ਦੇ ਨਾਲ ਜਾਣਾ ਸ਼ੁਰੂ ਕੀਤਾ। ਉਹ ਭੈਣ ਜੀ ਬਹੁਤ ਹਿੰਮਤੀ ਸਨ। ਕਹਿੰਦੇ ਮੈਂ ਵੀ ਆਪਣੇ ਹਸਬੈਂਡ ਨਾਲ ਟਰੱਕ ਚਲਾਉਣ ਦਾ ਵੱਲ ਸਿੱਖ ਲਿਆ ਤੇ ਡਰਾਈਵਰੀ ਲਾਇਸੈਂਸ ਮੈਨੂੰ ਮਿਲ ਗਿਆ। ਤੇ ਮੈਂ ਵੀ ਜਦੋਂ ਟਰਾਲਾ ਚਲਾਉਣਾ ਸ਼ੁਰੂ ਕੀਤਾ, ਪਹਿਲਾਂ ਤਾਂ ਮੈਂ ਡਰਾਈਵਰੀ ਕੀਤੀ। ਡਰਾਈਵਰੀ ਵਿੱਚੋਂ ਮੈਨੂੰ ਚੰਗਾ ਤਨਖਾਹ ਮਿਲ ਗਈ। ਫਿਰ ਅਸੀਂ ਦੋਨਾਂ ਨੇ ਸਲਾਹ ਕੀਤੀ ਕਿ ਆਪਾਂ ਕਿਉਂ ਨਾ ਇੱਕ ਹੋਰ ਟਰਾਲਾ ਲੈ ਲਈਏ ਤੇ ਆਪਣੇ ਦੋ ਟਰਾਲੇ ਹੋ ਜਾਣਗੇ। ਕਹਿੰਦੇ ਅਸੀਂ ਕਿਸੇ ਕੰਪਨੀ ਤੋਂ ਟਰਾਲਾ ਲਿਆ, ਉਸ ਦੇ ਨਾਲ ਅਸੀਂ ਇੱਕ ਕੰਟਰੈਕਟ ਉੱਥੇ ਸਾਈਨ ਹੁੰਦਾ ਏ, ਉਹ ਸਾਈਨ ਕੀਤਾ ਤੇ ਉਸ ਤੋਂ ਟਰਾਲਾ ਲੈ ਲਿਆ, ਕਿਉਂਕਿ ਉੱਥੇ ਸਾਧ ਸੰਗਤ ਜੀ ਕਿਸ਼ਤਾਂ ਤੇ ਆਮ ਹੀ ਹਰ ਇੱਕ ਚੀਜ਼ ਮਿਲ ਜਾਂਦੀ ਏ। ਉਹ ਕਹਿੰਦੇ ਅਸੀਂ ਵੀ ਕਿਸ਼ਤਾਂ ਤੇ ਟਰਾਲਾ ਲੈ ਲਿਆ। ਜਦੋਂ ਅਸੀਂ ਟਰਾਲਾ ਲਿਆ ਕੇ ਜਿਸ ਕੰਪਨੀ ਦੇ ਵਿੱਚ ਪਾਉਣਾ ਚਾਹਿਆ, ਉਸ ਕੰਪਨੀ ਵਾਲੇ ਸਾਡੇ ਜਾਣਕਾਰ ਸਨ ਤੇ ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਹੁਣ ਥੋੜ੍ਹਾ ਜਿਹਾ ਮੰਦੀ ਦਾ ਦੌਰ ਆ ਰਿਹਾ ਏ ਕੈਨੇਡਾ ਵਿੱਚ ਤੇ ਆਪਣਾ ਇਹਨਾਂ ਦੋਵਾਂ ਦੇਸ਼ਾਂ ਦਾ ਹੀ ਜ਼ਿਆਦਾ ਆਵਾਜਾਈ ਦਾ ਵਪਾਰ ਰਹਿੰਦਾ ਏ ਤੇ ਟਰਾਲਿਆਂ ਦਾ ਕੰਮ ਦਿਨੋਂ ਦਿਨ ਮੰਦਾ ਹੁੰਦਾ ਜਾ ਰਿਹਾ ਏ। ਸਾਡੀ ਤੁਹਾਨੂੰ ਇਹ ਸਲਾਹ ਏ ਕਿ ਤੁਸੀਂ ਦੂਜਾ ਟਰਾਲਾ ਨਾ ਪਾਓ, ਪਾਉਣ ਦੀ ਬਜਾਏ ਤੁਸੀਂ ਆਪਣੀ ਰੈਗੂਲਰ ਜੌਬ ਰੱਖੋ, ਜੋ ਤੁਹਾਡੇ ਲਈ ਜ਼ਿਆਦਾ ਸੇਫ ਹੈ। ਆਉਣ ਵਾਲੇ ਦਿਨਾਂ ਵਿੱਚ ਇਹ ਕਾਰੋਬਾਰ ਘਾਟੇ ਵਿੱਚ ਜਾ ਸਕਦਾ ਹੈ। ਉਹ ਭੈਣ ਜੀ ਕਹਿੰਦੇ ਕਿ ਜਦੋਂ ਉਹਨਾਂ ਨੇ ਸਾਨੂੰ ਕੰਪਨੀ ਵਾਲਿਆਂ ਨੇ ਇਹ ਗੱਲ ਕਹੀ ਤਾਂ ਅਸੀਂ ਜਿਸ ਵੀ ਜਿਨ੍ਹਾਂ ਤੋਂ ਟਰਾਲਾ ਪਰਚੇਜ ਕੀਤਾ ਸੀ, ਜੋ ਡੀਲਰ ਹੁੰਦੇ ਨੇ ਜਾਂ ਕੋਈ ਪ੍ਰਾਈਵੇਟ ਕਿਸੇ ਲਿਮਟਿਡ ਤੋਂ ਲਿਆ, ਕਹਿੰਦੇ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ। ਅਸੀਂ ਕਿਹਾ ਕਿ ਅਸੀਂ ਟਰਾਲਾ ਪਰਚੇਜ ਨਹੀਂ ਕਰਨਾ ਚਾਹੁੰਦੇ ਤੇ ਸਾਡੇ ਪੈਸੇ ਨੇ ਜੋ ਰਿਫੰਡ ਕਰ ਦਿੱਤੇ ਜਾਣ, ਵਾਪਸ ਕਰ ਦਿੱਤੇ ਜਾਣ।
ਉਹ ਕਹਿੰਦੇ ਕਿ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੇ ਪੈਸੇ ਵਾਪਸ ਨਹੀਂ ਹੋਣਗੇ, ਤੁਸੀਂ ਇੱਕ ਕੰਟਰੈਕਟ ਸਾਈਨ ਕੀਤਾ ਹੈ ਤੇ ਉਹਦੇ ਤੇ ਸਪੈਸ਼ਲ ਮੈਂਸ਼ਨ ਕੀਤਾ ਹੋਇਆ ਸੀਗਾ ਕਿ ਤੁਹਾਡੇ ਵੱਲੋਂ ਦਿੱਤੀ ਗਈ ਪੇਮੈਂਟ ਕਿਸੇ ਵੀ ਕੀਮਤ ਵਿੱਚ ਵਾਪਸ ਨਹੀਂ ਕੀਤੀ ਜਾਵੇਗੀ। ਉਹ ਕਹਿੰਦੇ ਕਿ ਅਸੀਂ ਬਹੁਤ ਪਰੇਸ਼ਾਨ ਹੋ ਗਏ ਕਿ ਸਾਡੇ ਇੰਨੇ 3-4 ਹਜ਼ਾਰ ਡਾਲਰ ਸਾਡੇ ਵੇਸਟ ਚਲੇ ਗਏ, ਕਿਉਂਕਿ 3-4 ਹਜ਼ਾਰ ਡਾਲਰ ਕਮਾਉਣਾ ਬਹੁਤ ਔਖਾ ਹੁੰਦਾ ਹੈ। ਜਦੋਂ ਆਪਾਂ ਬਾਹਰਲੇ ਮੁਲਕਾਂ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਨੂੰ ਦਿਹਾੜੀਆਂ ਦਾ ਕੰਮ ਕਰਨਾ ਪੈਂਦਾ ਹੈ, ਤਾਂ ਫਿਰ ਪਤਾ ਲੱਗਦਾ ਹੈ ਕਿ ਪੈਸੇ ਦੀ ਕੀਮਤ ਕੀ ਹੈ। ਇਸ ਲਈ ਬਾਹਰ ਵਾਲਿਆਂ ਲਈ ਇੱਕ ਇੱਕ ਡਾਲਰ ਕੀਮਤੀ ਹੁੰਦਾ ਹੈ, ਕਿਉਂਕਿ ਉਹਨਾਂ ਨੇ ਨੀਂਦੇ ਜਾਗ ਕੇ, ਨੀਂਦਰਾਂ ਕੱਟ ਕੇ ਫਿਰ ਕਮਾਈ ਕੀਤੀ ਹੁੰਦੀ, ਭੁੱਖੇ ਤਿਰਹਾਏ ਰਹਿ ਕੇ। ਕਹਿੰਦੇ ਅਸੀਂ ਬਹੁਤ ਪਰੇਸ਼ਾਨ ਹੋਏ ਕਿ ਅਸੀਂ ਤਾਂ ਬਹੁਤ ਗਲਤ ਕੰਮ ਕਰ ਲਿਆ। ਕਹਿੰਦੇ ਫਿਰ ਮੈਂ ਨਾ ਇੱਥੇ ਆਪਦੇ ਪਿੰਡ ਫੋਨ ਕੀਤਾ ਤੇ ਆਪਣੇ ਮਾਤਾ ਪਿਤਾ ਨੂੰ ਸਾਰੀ ਗੱਲ ਦੱਸੀ। ਕਹਿੰਦੇ ਮੇਰੇ ਮਾਤਾ ਜੀ ਕਹਿੰਦੇ ਕਿ ਕੋਈ ਗੱਲ ਨਹੀਂ, ਪਰਮਾਤਮਾ ਨੇ ਤੁਹਾਨੂੰ ਵੱਡੇ ਲਾਸ ਤੋਂ ਹੋ ਸਕਦਾ ਬਚਾਇਆ ਹੋਵੇ। ਜੇਕਰ ਤੁਸੀਂ ਜ਼ਿਆਦਾ ਕਿਸ਼ਤਾਂ ਭਰ ਦਿੰਦੇ ਤੇ ਟਰਾਲੇ ਦਾ ਕੰਮ ਅੱਗੋਂ ਨਾ ਚੱਲਦਾ, ਫਿਰ ਤੁਹਾਨੂੰ ਜ਼ਿਆਦਾ ਲਾਸ ਹੋਣਾ ਸੀ, ਹਜੇ ਤਾਂ ਘੱਟ ਡਾਲਰਾਂ ਦਾ ਹੋਇਆ ਏ। ਕਹਿੰਦੇ ਇਸ ਤਰ੍ਹਾਂ ਜਦੋਂ ਸਾਨੂੰ ਸਾਰਿਆਂ ਨੇ ਹਿੰਮਤ ਦਿੱਤੀ ਤਾਂ ਅਸੀਂ ਸੋਚਿਆ ਵੀ ਕੋਈ ਗੱਲ ਨਹੀਂ, ਬਾਬਾ ਦੀਪ ਸਿੰਘ ਜੀ ਨੇ ਸਾਡੇ ਨਾਲ ਜੋ ਵੀ ਕੀਤਾ ਚੰਗਾ ਹੀ ਕੀਤਾ। ਪਰ ਕਹਿੰਦੇ ਕਿ ਸਾਨੂੰ ਜਿਹੜੀ ਕੰਪਨੀ 'ਚ ਅਸੀਂ ਟਰਾਲਾ ਪਾਉਣ ਲੱਗੇ ਸੀ, ਉਹਨਾਂ ਨੇ ਕੋਈ ਕਿਹਾ ਸੀਗਾ ਕਿ ਈਮੇਲ ਪਾ ਦਿਓ, ਸ਼ਾਇਦ ਹੋ ਸਕਦਾ ਹੈ ਕਿ ਤੁਹਾਡੇ ਕੁਝ ਕੁ ਪੈਸੇ ਵਾਪਸ ਆ ਜਾਣ। ਕਹਿੰਦੇ ਉਹ ਉਹਨਾਂ ਦੀ ਸਲਾਹ ਦੇ ਅਨੁਸਾਰ ਅਸੀਂ ਈਮੇਲ ਜ਼ਰੂਰ ਉਹਨਾਂ ਨੂੰ ਪਾ ਦਿੱਤੀ ਸੀ, ਜਿਨ੍ਹਾਂ ਤੋਂ ਅਸੀਂ ਟਰਾਲਾ ਪਰਚੇਜ ਕਰਨਾ ਚਾਹਿਆ ਸੀ। ਕਹਿੰਦੇ ਜਦੋਂ ਅਸੀਂ ਈਮੇਲ ਪਾ ਦਿੱਤੀ ਤਾਂ ਉਸ ਤੋਂ ਕਈ ਦਿਨ ਬਾਅਦ 'ਚ ਜਦੋਂ ਸਾਨੂੰ ਸਾਰਿਆਂ ਨੇ ਸਮਝਾਇਆ ਸੀ, ਬਾਬਾ ਦੀਪ ਸਿੰਘ ਜੀ ਦੇ ਅੱਗੇ ਵੀ ਅਰਦਾਸ ਬੇਨਤੀ ਲਾਈ, ਅਸੀਂ ਸੋਚਿਆ ਕਿ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਸਾਨੂੰ ਵੱਡੇ ਨੁਕਸਾਨ ਤੋਂ ਬਚਾਇਆ ਹੈ, ਤੁਹਾਡੀ ਕਿਰਪਾ ਰਹਿਣੀ ਚਾਹੀਦੀ ਹੈ, ਚਲੋ ਹੋਰ ਕਮਾ ਲਵਾਂਗੇ। ਪਰ ਦੇਖੋ ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ, ਜਿਹੜੇ ਉਹ ਪੈਸੇ ਉਹ ਕਹਿੰਦੇ ਸੀ ਕਿ ਤੁਹਾਡੇ ਕਦੇ ਵੀ ਕਿਸੇ ਵੀ ਕੀਮਤ ਵਿੱਚ ਵਾਪਸ ਨਹੀਂ ਆਉਣੇ, ਤੁਸੀਂ ਖੁਦ ਆਪ ਕੰਟਰੈਕਟ ਸਾਈਨ ਕੀਤਾ ਹੈ ਜਿਸ ਤੇ ਮੈਂਸ਼ਨ ਸੀ ਜੋ ਤੁਸੀਂ ਰੀਡ ਨਹੀਂ ਕੀਤਾ। ਉਹ ਕਹਿੰਦੇ ਕਿ ਸਾਨੂੰ ਇੱਕ ਦਿਨ ਈਮੇਲ ਆਈ ਤੇ ਉਹਨਾਂ ਨੇ ਉਸ ਈਮੇਲ ਵਿੱਚ ਲਿਖਿਆ ਹੋਇਆ ਸੀ ਕਿ ਤੁਸੀਂ ਸਾਡਾ ਤੋਂ ਟਰਾਲਾ ਪਰਚੇਜ ਨਹੀਂ ਕੀਤਾ, ਜੋ ਵੀ ਤੁਸੀਂ ਸਾਨੂੰ ਐਡਵਾਂਸ ਪੇਮੈਂਟ ਕੀਤੀ ਸੀ ਉਹ ਤੁਹਾਡੀ ਪ੍ਰੋਪਰ ਸਾਰੀ ਦੀ ਸਾਰੀ ਰਿਫੰਡ ਕੀਤੀ ਜਾਵੇਗੀ। ਉਹ ਭੈਣ ਜੀ ਕਹਿੰਦੇ ਕਿ ਸਾਨੂੰ ਤਾਂ ਯਕੀਨ ਨਾ ਹੋਇਆ ਕਿ ਇੰਨਾ ਕਿਵੇਂ ਹੋ ਸਕਦਾ ਹੈ, ਕਿਉਂਕਿ ਉਧਰ ਦੇ ਰੂਲ ਬਹੁਤ ਸਖਤ ਹਨ, ਉਧਰ ਤਾਂ ਕੋਈ ਇੱਧਰ ਉਧਰ ਕੰਮ ਹੋ ਹੀ ਨਹੀਂ ਸਕਦਾ, ਜੋ ਸਾਈਨ ਹੋ ਗਿਆ ਉਹ ਕਦੇ ਕੈਂਸਲ ਹੋ ਨਹੀਂ ਸਕਦਾ। ਕਹਿੰਦੇ ਸ਼ਹੀਦਾਂ ਸਿੰਘਾਂ ਦੀ ਹੀ ਕਿਰਪਾ ਸੀ ਜੋ ਸਾਡਾ ਜਿਹੜਾ 4000 ਡਾਲਰ ਸੀ ਸਾਡੇ ਖਾਤੇ ਵਿੱਚ ਵਾਪਸ ਆ ਗਿਆ। ਇੱਕ ਈਮੇਲ ਦੇ ਦੌਰਾਨ ਅਸੀਂ ਉਹਨਾਂ ਨਾਲ ਨਾ ਹੀ ਦੁਬਾਰਾ ਕੋਈ ਕੰਟੈਕਟ ਕੀਤਾ, ਨਾ ਹੀ ਉਹਨਾਂ ਨਾਲ ਕੋਈ ਗੱਲਬਾਤ ਕੀਤੀ। ਬਾਬਾ ਦੀਪ ਸਿੰਘ ਤੇ ਸ਼ਹੀਦ ਸਿੰਘਾਂ ਦੇ ਅੱਗੇ ਸਿਰਫ ਅਸੀਂ ਅਰਦਾਸ ਬੇਨਤੀ ਲਾਈ ਸੀ ਕਿ ਤੁਸੀਂ ਕਿਰਪਾ ਕਰੋ, ਹੋ ਸਕੇ ਤਾਂ ਸਾਡੇ ਪੈਸੇ ਵਾਪਸ ਆ ਜਾਣ।
ਤੇ ਸ਼ਹੀਦਾਂ ਸਿੰਘਾਂ ਨੇ ਐਸੀ ਕਿਰਪਾ ਕੀਤੀ, ਸਾਨੂੰ ਕੋਈ ਉਮੀਦ ਵੀ ਨਹੀਂ ਸੀਗੀ ਤੇ ਉਹ ਸਾਡੇ ਪੈਸੇ ਵਾਪਸ ਆ ਗਏ। ਇਸ ਤਰ੍ਹਾਂ ਸਾਧ ਸੰਗਤ ਜੀ, ਸ਼ਹੀਦ ਸਿੰਘ ਅਸੰਭਵ ਕਾਰਜ ਨੂੰ ਵੀ ਸੰਭਵ ਕਰ ਬਣਾਉਂਦੇ ਨੇ। ਜਦੋਂ ਉਹਨਾਂ ਦੀ ਕਿਰਪਾ ਹੋ ਜੇ, ਉਦੋਂ ਆਪਣਾ ਜਿਹੜਾ ਕੰਮ ਕਾਰੋਬਾਰ ਆਪਾਂ ਸੋਚ ਵੀ ਨਹੀਂ ਸਕਦੇ, ਉਹ ਵੀ ਪੂਰਾ ਹੋ ਜਾਂਦਾ ਏ। ਬਾਪੂ ਜੀ ਨੇ ਉਹਨਾਂ ਨੂੰ ਸਾਰੇ ਨੁਕਸਾਨ ਤੋਂ ਵੀ ਬਚਾ ਲਿਆ ਤੇ ਉਹਨਾਂ ਦੇ ਪੈਸੇ ਵੀ ਰਿਫੰਡ ਕਰਵਾਤੇ, ਕਿਉਂਕਿ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਆਪਣੇ ਬੱਚਿਆਂ ਤੇ ਆਪਣੀ ਕਿਰਪਾ ਬਣਾਈ ਰੱਖਦੇ ਨੇ। ਉਹ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਘਾਟਾ ਨਹੀਂ ਪੈਣ ਦਿੰਦੇ। ਉਹਨਾਂ ਦੇ ਜੇਕਰ ਉਹ ਗਲਤ ਰਸਤੇ ਤੇ ਚੱਲਣ ਤਾਂ ਉਹ ਆਪ ਹੱਥ ਫੜ ਕੇ ਸਿੱਧੇ ਰਸਤੇ ਲਾ ਦਿੰਦੇ ਨੇ। ਇੰਨੀ ਕਿਰਪਾ ਹੁੰਦੀ ਏ ਉਹਨਾਂ ਦੀ ਆਪਣੇ ਬੱਚਿਆਂ ਤੇ। ਸਭ ਕੁਝ ਬਾਬਾ ਦੀਪ ਸਿੰਘ ਜੀ ਤੇ ਛੱਡ ਕੇ ਆਪ ਅਡੋਲ ਤੇ ਅਚਿੰਤ ਰਿਹਾ ਕਰੋ। ਉਹ ਸਭ ਆਪਣੀਆਂ ਬੱਚਿਆਂ ਦੀਆਂ ਚਿੰਤਾ ਆਪ ਲੈ ਲੈਂਦੇ ਨੇ ਤੇ ਸਭੇ ਕਾਰਜ ਪੂਰੇ ਕਰ ਦਿੰਦੇ ਨੇ। ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ।